ਅੱਜ ਸੁਣਦੇ ਆ ਕਵੀਸ਼ਰੀ ਜੱਥਾ ਭਾਈ ਸੁਖਬੀਰ ਸਿੰਘ ਜੀ, ਬਹੁਤ ਹੀ ਸੁੰਦਰ ਜੱਥਾ ਜੀ, ਸੁਣੋ ਉਹਨਾਂ ਦੇ ਵਿਚਾਰ।
ਇਹੋ ਜਿਹੇ ਪੁਰਖਾਂ ਦੀ ਸੰਗਤ ਕਰਦਾ, ਉਹਨੂੰ ਬੜਾ ਕੁਝ ਸਮਝ 'ਚ ਆ ਜਾਂਦਾ ਹੈ। ਸਿੱਖਾਂ ਦੀ ਸੇਵਾ ਕਰਨੀ ਵੀ ਬੜੀ ਵੱਡੀ ਗੱਲ ਹੈ, ਪਰ ਬਿਨਾਂ ਭਾਵਨਾ ਤੋਂ ਨਾ ਗੁਰੂ ਮੰਨਦਾ ਹੈ ਤੇ ਨਾ ਸੇਵਾ ਹੀ ਹੁੰਦੀ ਹੈ। ਭੂਮੀਏ ਨੂੰ ਇੰਨੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹਨੇ ਸਤਿਗੁਰਾਂ ਨੂੰ ਘਰ ਖੜਿਆ, ਕੋਸੇ ਕੋਸੇ ਜਲ ਦੇ ਨਾਲ ਸਤਿਗੁਰਾਂ ਦੇ ਚਰਨ ਧਵਾਏ, ਮਹਾਰਾਜ ਜੀ ਦੇ ਹੱਥ ਕਮਲ ਧਵਾਏ ਤੇ ਸਤਿਗੁਰਾਂ ਨੂੰ ਉਹਨੇ ਬੜੀ ਭਾਵਨਾ ਨਾਲ ਪ੍ਰਸ਼ਾਦਾ ਛਕਾਇਆ। ਸਤਿਗੁਰਾਂ ਪ੍ਰਸ਼ਾਦਾ ਛਕਿਆ, ਮਹਾਰਾਜ ਨੇ ਬੜੀਆਂ ਅਸੀਸਾਂ ਦਿੱਤੀਆਂ ਭੂਮੀਏ ਨੂੰ। ਜਦੋਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, "ਚੰਗਾ ਭੂਮੀਆ, ਹੁਣ ਅਸੀਂ ਚੱਲਦੇ ਆਂ।" ਕਹਿਣ ਲੱਗਾ, "ਮਹਾਰਾਜ, ਇੰਜ ਨਾ ਕਰੋ, ਮਸਾਂ ਮਸਾਂ ਤੇ ਤੁਹਾਨੂੰ ਵੇਖ ਕੇ ਦਿਲ ਭਿੱਜਿਆ, ਮੇਰੀ ਆਤਮਾ ਸ਼ਾਂਤ ਹੋਈ ਆ, ਮਹਾਰਾਜ ਬੜਾ ਆਨੰਦ ਆਣ ਡਿਆ, ਹੁਣ ਇਦਾਂ ਛੱਡ ਕੇ ਨਾ ਜਾਓ।" ਮਹਾਰਾਜ ਕਹਿੰਦੇ, "ਭੂਮੀਆ, ਜਿਹੜਾ ਪਾਣੀ ਆ ਤੇ ਸਾਧ ਆ ਨਾ, ਇਹ ਤੁਰਦੇ ਹੀ ਚੰਗੇ ਰਹਿੰਦੇ ਆ, ਇਹ ਖਲੋਣੇ ਨਹੀਂ ਚਾਹੀਦੇ। ਇਸ ਕਰਕੇ ਅਸੀਂ ਜਾਣਾ ਵਾ, ਅਸੀਂ ਰੁਕਣਾ ਨਹੀਂ ਆ। ਸਾਡੇ ਅਕਾਲ ਪੁਰਖ ਕਰਤਾਰ ਨੇ ਹੁਕਮ ਲਾਇਆ ਭਈ ਚੱਕਰਵਰਤੀ ਹੋਣਾ ਤੇ ਚੱਕਰਵਰਤੀ ਰਹਿਣਾ।" ਸਤਿਗੁਰੂ ਕਹਿੰਦੇ, "ਭੂਮੀਆ, ਇਹ ਬਚਨਾਂ ਤੇ ਪਹਿਰਾ ਦਈਂ।" ਕਹਿਣ ਲੱਗਾ, "ਗਰੀਬ ਨਵਾਜ, ਇਹ ਬਚਨ ਤੇ ਠੀਕ ਹੈ, ਇਹਦੋਂ ਬਾਅਦ ਤੁਹਾਡੇ ਦਰਸ਼ਨ ਹੁਣ ਕਦੋਂ ਹੋਣਗੇ? ਮਹਾਰਾਜ, ਜੇ ਤੁਹਾਡੇ ਦਰਸ਼ਨ ਕਰਨੇ ਹੋਣ?" ਸਤਿਗੁਰੂ ਕਹਿਣ ਲੱਗੇ, "ਭੂਮੀਆ, ਜੇ ਸਾਡੇ ਦਰਸ਼ਨ ਕਰਨੇ ਆ, ਇੱਥੇ ਧਰਮਸਾਲ ਬਣਾ, ਇੱਥੇ ਲੰਗਰ ਲਾ, ਹਰ ਇੱਕ ਗਰੀਬਮੰਦ, ਗਰੀਬ ਬੰਦਾ, ਲੋੜਵੰਦ ਲੰਗਰ ਛਕੇ, ਕਿਸੇ 'ਚ ਭੇਦ ਭਾਵ ਨਾ ਸਮਝੀਂ, ਸਾਰਿਆਂ ਨੂੰ ਪਿਆਰ ਨਾਲ ਲੰਗਰ ਛਕਾਈਂ। ਜਦੋਂ ਕੋਈ ਲੰਗਰ ਛਕੇਗਾ, ਪੰਗਤਾਂ ਲੱਗਣਗੀਆਂ, ਉਹ ਸੰਗਤ ਵਿੱਚੋਂ ਤੈਨੂੰ ਸਾਡੇ ਦਰਸ਼ਨ ਹੋ ਜਾਣਗੇ।" ਉਹਨਾਂ ਜ਼ਮਾਨਿਆਂ 'ਚ ਫੋਨ ਨਹੀਂ ਸੀ ਹੈਗੇ, ਚਿੱਠੀਆਂ ਹੁੰਦੀਆਂ ਸੀ, ਪਰ ਸਤਿਗੁਰੂ ਪਾਤਸ਼ਾਹ ਜੀ ਦਾ ਕੋਈ ਪੱਕਾ ਟਿਕਾਣਾ ਥੋੜ੍ਹੀ ਆ। ਮਹਾਰਾਜ ਤੇ ਪਲ ਵਿੱਚ ਇੱਥੇ ਨੇ ਤੇ ਪਲ 'ਚ ਕੀ ਪਤਾ ਕਿੱਥੇ ਦੇ ਕਿੱਥੇ। ਸਤਿਗੁਰੂ ਮਹਾਰਾਜ ਤਲੰਬੇ ਸੱਜਣ ਕੋਲ ਬੈਠੇ ਆ। ਰਾਜੇ ਭਰਥਰੀ ਨੇ ਯਾਦ ਕੀਤਾ ਮਹਾਰਾਜ ਨੂੰ ਆਸਨਸੋਲ ਦੇ ਜੰਗਲਾਂ 'ਚ, ਤੇ ਸਤਿਗੁਰੂ ਤਲੰਬੇ ਤੋਂ ਚਾਲਾ ਮਾਰਿਆ ਤੇ ਇੱਕ ਪਲ ਵਿੱਚ ਹੀ ਆਸਨਸੋਲ ਜਾ ਪਹੁੰਚੇ ਸੀ। ਸਤਿਗੁਰੂ ਜੀ ਦਾ ਕੋਈ ਪਾਰਾਵਾਰ ਨਹੀਂ ਗਾ। ਕਹਿਣ ਲੱਗਾ, "ਮਹਾਰਾਜ, ਤੁਹਾਡੇ ਦਰਸ਼ਨ ਕਰਨੇ ਤੇ ਸੰਗਤ 'ਚੋਂ ਕਰ ਲਾਂਗਾ, ਜੇ ਤੁਹਾਡੇ ਨਾਲ ਕੋਈ ਬਚਨ ਕਰਨਾ ਹੋਇਆ।" ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, "ਭੂਮੀਆ, ਜੇ ਸਾਡੇ ਤੇ ਕੋਈ ਬਚਨ ਕਰਨਾ ਹੋਊਗਾ, ਜਿਹੜੀ ਸੰਗਤ ਨੂੰ ਤੂੰ ਲੰਗਰ ਛਕਾਏਂਗਾ, ਆਪ ਲੰਗਰ ਪਾਣੀ ਛਕ ਕੇ ਤੇ ਕਥਾ ਕਰਿਆ ਕਰੀਂ, ਤੇਰੀ ਕਥਾ ਚੱਲਿਆ ਕਰੇਗੀ।" ਕਹਿਣ ਲੱਗਾ, "ਮਹਾਰਾਜ, ਮੈਂ ਤੇ ਚੋਰ ਹਾਂ, ਮੈਨੂੰ ਇਹ ਤੇ ਪਤਾ ਵੀ ਚੋਰੀ ਕਿੱਦਾਂ ਕਰਨੀ ਹੈ, ਪਰ ਕਥਾ ਕਰਨੀ ਹੈ ਮੇਰੇ ਵੱਸ ਦੀ ਗੱਲ ਨਹੀਂ ਗੀ। ਮਹਾਰਾਜ, ਮੈਂ ਕੋਈ ਪੜ੍ਹਿਆ ਨਹੀਂ, ਕੋਈ ਲਿਖਿਆ ਨਹੀਂ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ।" ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, "ਭੂਮੀਆ, ਪਰਵਾਹ ਨਾ ਕਰ, ਤੂੰ ਕਥਾ ਕਰੇਂਗਾ, ਤੈਨੂੰ ਕਥਾ ਨਿਰੰਕਾਰ ਦੀ ਆਪ ਉਤਰੇਗੀ। ਜਿਹੜੀ ਅਕਾਲ ਪੁਰਖ ਦੀ ਕਥਾ ਨਾ, ਉਹ ਅਕੱਥ ਆ, ਉਹ ਨਿਰਾਰੀ ਆ, ਉਹ ਕਿਤਾਬਾਂ ਤੋਂ ਪਰੇ ਆ, ਉਹ ਸਾਰੀਆਂ ਗਿਣਤੀਆਂ ਮਿਣਤੀਆਂ ਤੋਂ ਪਰੇ ਆ, ਉਹ ਆਪ ਧੁਰੋਂ ਹੀ ਆਉਂਦੀ ਆ ਜਿਹਨੂੰ ਉਤਰੇ।" ਸਤਿਗੁਰੂ ਕਹਿੰਦੇ, "ਭੂਮੀਆ, ਤੂੰ ਨਿਰੰਕਾਰ ਨੂੰ ਯਾਦ
ਧੰਨ ਮੇਰੇ ਮਾਲਕਾ ਸੱਚੇ ਪਾਤਸ਼ਾਹ।
ਠੀਕ ਆ। ਐਦਾਂ ਕਹਿ ਕੇ ਮਹਾਰਾਜ ਉੱਥੋਂ ਚਾਲਾ ਮਾਰ ਗਏ।
ਹੁਣ ਭੂਮੀਏ ਨੇ ਉਹ ਬਚਨ ਕਮਾਉਣੇ ਸ਼ੁਰੂ ਕੀਤੇ ਆ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪ ਤੇ ਅੱਗੇ ਨੂੰ ਚਾਲਾਂ ਮਾਰ ਗਏ ਆ ਤੇ ਭੂਮੀਆਂ ਸਤਿਗੁਰਾਂ ਦੇ ਲੱਗਾ ਬਚਨ ਕਮਾਉਣ। ਉਹਨੇ ਉਵੇਂ ਕੀਤਾ ਜਿੱਦਾਂ ਸਤਿਗੁਰਾਂ ਕਿਹਾ ਸੀ। ਉਹਨੇ ਲੰਗਰ ਲਾਤੇ, ਲੋੜਵੰਦ ਲੰਗਰ ਛਕਦੇ ਆ। ਲੋਕ ਜਿਹੜੇ ਆ ਨਾ, ਇਹ ਦੋਵੇਂ ਦੋਵੇਂ ਬੰਨੀ ਹੁੰਦੇ ਆ। ਜੇ ਕੋਈ ਚੰਗਾ ਤੇ ਉਹ ਤੇ ਵੀ ਨੁਕਸ ਕੱਢ ਲੈਂਦੇ ਆ, ਜੇ ਕੋਈ ਮਾੜਾ ਉਹ 'ਚ ਤੇ ਨੁਕਸ ਹੈ ਹੀ ਆ। ਲੋਕ ਚੰਗਿਆਂ ਨੂੰ ਵੀ ਨਹੀਂ ਜੀਣ ਦਿੰਦੇ। ਮੇਰੇ ਦਾਦਾ ਉਸਤਾਦ ਪੰਡਤ ਬੀਰਬਲ ਸਾਹਿਬ ਜੀ ਨੇ ਇੱਕ ਸ਼ੇਰ ਲਿਖਿਆ, ਉਹ ਕਹਿੰਦੇ ਆ, ਬੋਲੀਏ ਜੇ ਬਹੁਤਾ ਲੋਕ ਕਮਲਾ ਸ਼ਦਾਈ ਕਹਿੰਦੇ, ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਆ, ਚੰਗੇ ਲੀੜੇ ਪਾਈਏ ਫਿਰ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਆ, ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਹੀ ਉੱਜੜ ਜਾਊ, ਜੇ ਰਹੀਏ ਭੁੱਖੇ ਤੇ ਕਹਿੰਦੇ ਕੰਗਲਾ ਕੁਵਾਰ ਆ। ਇੱਥੇ ਉਥੇ ਪਤ ਰੱਖੇ ਵਾਹਿਗੁਰੂ ਹੀ ਬੀਰਬਲਾ, ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ। ਸੰਸਾਰ ਟਿਕਣ ਨਹੀਂ ਦਿੰਦਾ। ਭੂਮੀਆਂ ਪਹਿਲਾਂ ਚੋਰ ਸੀ ਤੇ ਹੁਣ ਜਦੋਂ ਉਹਨੇ ਲੰਗਰ ਲਾਇਆ, ਸਤਿਗੁਰਾਂ ਦੀ ਸਿੱਖੀ ਕਮਾਉਣ ਲੱਗਾ, ਲੋਕ ਕਹਿੰਦੇ ਨੇ ਚੋਰ ਕਥਾ ਕਰਦਾ, ਚੋਰ ਲੰਗਰ ਲਾਉਂਦਾ। ਪਰ ਉਹ ਇੱਕ ਦਿਨ, ਦੋ ਦਿਨ, ਚਾਰ ਦਿਨ ਜਿਹੜਾ ਲੰਗਰ ਛਕਣ ਆਉਂਦਾ, ਭੂਮੀਏ ਦੀ ਕਥਾ ਸੁਣਦਾ। ਜਿਹੜਾ ਇੱਕ ਵਾਰੀ ਕਥਾ ਸੁਣ ਲੇ, ਉਹ ਮੁੜ ਕੇ ਮਿਸ ਨਹੀਂ ਕਰਦਾ। ਸਤਿਗੁਰਾਂ ਦੇ ਬਚਨ ਉਹ ਸੁਣਨ ਆ ਜਾਂਦਾ। ਐਦਾਂ ਕਰਦਿਆਂ ਕਰਦਿਆਂ ਭੂਮੀਏ ਨੇ ਵਾਹਵਾ ਸਿੱਖੀ ਕਮਾ ਲਈ। ਬੜੀ ਉਹਨੇ ਸਿੱਖੀ ਕਮਾਈ, ਸਤਿਗੁਰਾਂ ਦੀ ਬੜੀ ਕਿਰਪਾ ਹੋਈ। ਇੱਕ ਦਿਨ ਉਹਦੇ ਮਨ 'ਚ ਖਿਆਲ ਆਇਆ ਵੀ ਹੁਣ ਚੋਰੀ ਕਰੀਏ, ਲੰਗਰ ਰੋਜ਼ ਪੱਕਣ ਡਿਆ, ਰਸਦ ਕਿੱਥੋਂ ਆਉਣੀ ਆ? ਉਹਦੇ ਕਿਹੜੇ ਹਲ ਵਗਦੇ ਸੀ, ਕੰਮ ਤੇ ਚੋਰੀ ਦਾ ਹੀ ਸੀ। ਉਹਨੇ ਸੋਚਿਆ ਵੀ ਹੁਣ ਜੋ ਕੁਝ ਹੈਗਾ ਉਹ ਕਰੀਏ। ਮਨ 'ਚ ਖਿਆਲ ਆ ਗਿਆ ਵੀ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਗਰੀਬ ਮਾਰ ਨਹੀਂ ਕਰਨੀ। ਉਹਨੇ ਸੋਚਿਆ ਰਾਜੇ ਨਾਲੋਂ ਤਗੜਾ ਕੌਣ ਹੋ ਸਕਦਾ ਹੈ? ਰਾਜਾ ਤੇ ਸਭ ਤੋਂ ਤਗੜਾ ਅਮੀਰ ਬੰਦਾ ਹੈ, ਰਾਜੇ ਨੂੰ ਹੀ ਲੁੱਟਿਆ ਜਾਵੇ। ਉਹ ਤਿਆਰ ਬਰ ਤਿਆਰ ਟੌਰ ਕੱਢਿਆ ਉਹਨੇ, ਲਿਸ਼ਕਿਆ ਪੁਸ਼ਕਿਆ, ਤਿਆਰ ਬਰ ਤਿਆਰ ਹੋਇਆ, ਚਲੇ ਗਿਆ ਰਾਜ ਮਹਿਲ 'ਚ। ਸ਼ਾਮਾਂ ਦਾ ਟਾਈਮ ਹੈ, ਘੋੜੇ ਚੜ੍ਹਿਆ ਹੋਇਆ। ਉਹਨਾਂ ਦਰਬਾਨਾਂ ਨੇ ਪੁੱਛਿਆ, ਜੀ ਕੌਣ? ਇਹ ਸੋਚਣ ਲੱਗਾ ਵੀ ਹੁਣ ਮੈਂ ਕੀ ਦੱਸਾਂ, ਕਿਉਂਕਿ ਜਿਹੜੇ ਚੋਰ ਹੁੰਦੇ ਨੇ ਕੋਠੇ ਕੰਧਾਂ ਟੱਪਦੇ ਨੇ, ਇਹਨਾਂ ਦਾ ਦਰਵਾਜ਼ੇ ਥਾਣੀ ਜਾਣਾ ਸਿੱਧਾ ਰਾਹ ਨਹੀਂ ਹੁੰਦਾ, ਇਹ ਟੇਢੇ ਥਾਣੀ ਜਾਂਦੇ ਆ। ਪਰ ਹੁਣ ਪਹਿਲੀ ਵਾਰ ਤੋਂ ਦਰਵਾਜ਼ੇ 'ਚ ਗਿਆ ਸੀ। ਉਹ ਪੁੱਛਦੇ ਆ, ਜੀ ਕੌਣ? ਕਹਿਣ ਲੱਗਾ ਵੀ ਜੇ ਝੂਠ ਮਾਰਿਆ ਤੇ ਗੁਰੂ ਨਾਨਕ ਹਾਜ਼ਰ ਨਾਜ਼ਰ ਹੈ, ਉਹ ਤੋਂ ਝੂਠਾ ਪੈ ਜਾਵਾਂਗਾ, ਤੇ ਜੇ ਸੱਚ ਬੋਲਿਆ ਤੇ ਕਿਤੇ ਲੈਣੀਆਂ ਦੇ ਦੇਣੇ ਹੀ ਨਾ ਪੈ ਜਾਣ। ਫਿਰ ਮਨ 'ਚ ਸੋਚਿਆ ਵੀ ਨਹੀਂ, ਸੱਚ ਹੀ ਬੋਲ। ਕਹਿੰਦਾ, ਜੀ ਮੈਂ ਭੂਮੀਆ, ਨਾਂ ਮੇਰਾ ਚੋਰ। ਉਹਨਾਂ ਹਿਸਾਬ ਲਾਇਆ ਵੀ ਚੋਰ ਇਦਾਂ ਦੇ ਨਹੀਂ ਹੁੰਦੇ, ਚੋਰਾਂ ਦੀਆਂ ਤੇ ਅਕਲਾਂ ਸ਼ਕਲਾਂ ਹੀ ਕੁਝ ਹੋਰ ਹੁੰਦੀਆਂ, ਇਹ ਤਾਂ ਕੋਈ ਬੰਦਾ ਰਾਜੇ ਦਾ ਮਿੱਤਰ ਲੱਗਦਾ। ਉਹਨਾਂ ਨੇ ਉਵੇਂ ਬੂਹਾ ਖੋਲ੍ਹਤਾ। ਕਹਿੰਦੇ, ਜੀ ਜੇ ਅੰਦਰ ਹੀ ਜਾਣਾ ਸੀ ਤੇ ਚੋਰ ਕਿਉਂ ਕਿਹਾ? ਭੂਮੀਆ ਬੜਾ ਖੁਸ਼, ਅੱਜ ਪਹਿਲੀ ਵਾਰ ਟੌਰ ਦੇ ਨਾਲ, ਇੱਜ਼ਤ ਦੇ ਨਾਲ ਅੰਦਰ ਵੜਿਆ ਸੀ। ਜਦੋਂ ਅੰਦਰ ਵੜ ਗਿਆ, ਫਿਰ ਤੇ ਸਾਰਾ ਹੀ ਮਹਿਲ ਉਹਦਾ ਸੀ, ਜੋ ਮਰਜ਼ੀ ਕਰਦਾ। ਮੁੱਕਦੀ ਗੱਲ ਇਹ ਆ ਵੀ ਉਹਨੇ ਲੁੱਟ ਮਾਰ ਕਰ ਲਈ। ਜੋ ਜੋ ਉਹਦੇ ਹੱਥ ਆਇਆ, ਉਹਨੇ ਕਾਬੂ ਕੀਤਾ, ਪੰਡ 'ਚ ਬੱਧਾ। ਉਹਦੇ ਮਨ 'ਚ ਖਿਆਲ ਆਇਆ ਵੀ ਰਾਜੇ ਦੇ ਤਖਤ ਤੇ ਰਾਜਾ ਹੀ ਬਹਿੰਦਾ ਹੁੰਦਾ, ਰਾਜੇ ਦੇ ਤਖਤ ਤੇ ਕੋਈ ਹੋਰ ਨਹੀਂ ਬਹਿ ਸਕਦਾ ਬਿਨਾਂ ਰਾਜੇ ਤੋਂ। ਭੂਮੀਆ ਕਹਿਣ ਲੱਗਾ, ਹੁਣ ਤੇ ਰਾਜਾ ਸੁੱਤਾ ਏ, ਹੁਣ ਤੇ ਮੈਂ ਹੀ ਰਾਜਾ ਹਾਂ। ਆਪ ਸਮਾਨ ਉਹਨੇ ਇਕੱਠਾ ਵੀ ਕਰ ਲਿਆ, ਬੰਨ੍ਹ ਵੀ ਲਿਆ, ਸਾਰਾ ਕੁਝ ਉਹਨੇ ਕਾਬੂ ਕਰ ਲਿਆ। ਆਪ ਜਾ ਕੇ ਰਾਜੇ ਦੇ ਤਖਤ ਤੇ ਬਹਿ ਗਿਆ। ਤਖਤ ਤੇ ਬਹਿੰਦੇ ਹੀ ਇਹੋ ਜਿਹਾ ਆਨੰਦ ਆਇਆ ਵੀ 2 ਮਿੰਟ ਲਈ ਭੁੱਲ ਗਿਆ ਮੈਂ ਚੋਰੀ ਕਰਨ ਆਇਆ। ਚੋਰਾਂ ਦੇ ਹੱਥ ਨਚੱਲੇ ਨਹੀਂ ਰਹਿੰਦੇ। ਹੱਥ ਪੱਲਾ ਮਾਰਦਿਆਂ ਕੋਈ ਡੱਬਾ ਹਥਿਆ ਗਿਆ। ਡੱਬੇ ਵਿੱਚੋਂ ਕੋਈ ਖਾਣ ਵਾਲਾ ਪਦਾਰਥ ਉਹਨੇ ਥੋੜ੍ਹਾ ਚੱਖ ਲਿਆ ਤੇ ਸਵਾਦ ਆ ਗਿਆ ਲੂਣ ਦਾ। ਮਗਰ ਹੀ ਗੱਲ ਚੇਤੇ ਆ ਗਈ ਗੁਰੂ ਨਾਨਕ ਸਾਹਿਬ ਦੀ, ਭਈ ਸਤਿਗੁਰੂ ਕਹਿੰਦੇ ਸੀ ਨਮਕ ਹਰਾਮੀ ਨਹੀਂ ਕਰਨੀ। ਉਹਨੇ ਗੁੱਸੇ ਵਿੱਚ ਲੂਣ ਉੱਥੇ ਹੀ ਖਿਲਾਰਤਾ, ਉਹ ਜੋ ਪਦਾਰਥ ਸੀ ਉੱਥੇ ਹੀ ਸੁੱਟਤਾ। ਤੇ ਮਨ 'ਚ ਸੋਚਣ ਲੱਗਾ ਵੀ ਜੇ ਸਮਾਨ ਨਾ ਖੜਿਆ ਤੇ ਚੋਰੀ ਦੇ ਪੇਸ਼ੇ ਨੂੰ ਕਲੰਕ ਲੱਗੇਗਾ, ਤੇ ਜੇ ਸਮਾਨ ਲੈ ਗਿਓ ਤੇ ਗੁਰੂ ਨਾਨਕ ਦੇ ਅੱਗੇ ਝੂਠਾ ਹੋਵੇਂਗਾ। ਮਨ ਨੇ ਆਖਿਆ, ਭੂਮੀਆ, ਚੋਰੀ ਤੇ ਫੇਰ ਕਰ ਲਾਂਗੇ, ਗੁਰੂ ਨਾਨਕ ਦੇ ਅੱਗੇ ਝੂਠੇ ਨਹੀਂ ਪੈਣਾ। ਬੱਧਾ ਬੱਧਾਇਆ ਸਮਾਨ ਛੱਡ ਕੇ ਵਾਪਸ ਆ ਗਿਆ। ਉਧਰੋਂ ਦਿਨ ਚੜ੍ਹਿਆ, ਰਾਜੇ ਨੇ ਮਹਿਲ ਦੀ ਤਲਾਸ਼ੀ ਲਈ ਹੈ, ਉਹਦੀ ਚੋਰੀ ਹੋ ਗਈ ਹੈ। ਰਾਜੇ ਨੂੰ ਚੜ੍ਹਿਆ ਗੁੱਸਾ, ਉਹਨੇ ਹੁਕਮ ਜਾਰੀ ਕੀਤਾ, ਜਿਹੜੇ ਜਿਹੜੇ ਬੰਦੇ ਤੇ ਸ਼ੱਕ ਪਵੇ ਫੜ ਲਿਆਵੋ। ਫੜਿਆ ਕਿ ਉਹ ਚੜ੍ਹ ਪਏ ਰਾਜੇ ਦੀ ਫੌਜ, ਜਿਹੜਾ ਕਾਬੂ ਆਵੇ ਚੁੱਕ ਲੈਣ। ਪਰ ਭੂਮੀਏ ਵੱਲ ਕੋਈ ਗਿਆ ਨਾ, ਕਿਉਂਕਿ ਕਈ ਮਹੀਨੇ ਹੋ ਗਏ ਸੀ ਉਹਨੇ ਚੋਰੀ ਨਹੀਂ ਸੀ ਕੀਤੀ। ਕਿਸੇ ਨੂੰ ਚੇਤਾ ਹੀ ਭੁੱਲ ਗਿਆ ਵੀ ਇਹ ਵੀ ਚੋਰ ਸੀ। ਉਹਦੇ ਵੱਲ ਤੇ ਕੋਈ ਗਿਆ ਨਾ, ਬਾਕੀ ਬੰਦੇ ਚੁੱਕੇ ਗਏ। ਰਾਜਾ ਫੇਰੇ ਉਹਨਾਂ ਨੂੰ ਡਾਂਗ, ਤੇ ਉਹ ਬਕਣ ਤੇ ਤਾਂ ਜੇ ਉਹ ਚੋਰ ਹੁੰਦੇ, ਬਾਕੀ ਆ ਉਹਨਾਂ 'ਚੋਂ ਕੋਈ ਵੀ ਨਾ। ਪਿੰਡ ਸ਼ਹਿਰ 'ਚ ਰੌਲਾ ਪੈ ਗਿਆ ਵੀ ਰਾਜੇ ਦੇ ਚੋਰੀ ਹੋਈ ਹੈ, ਸਮਾਨ ਉੱਥੇ ਹੀ ਲੱਭਾ ਹੈ। ਰਾਜਾ ਇਹ ਜਾਣਨਾ ਚਾਹੁੰਦਾ ਹੈ ਵੀ ਜੇ ਚੋਰ ਸਮਾਨ ਲੈ ਕੇ ਕਿਉਂ ਨਹੀਂ ਗਿਆ, ਜੇ ਚੋਰ ਆਇਆ ਤੇ ਸਮਾਨ ਕਿਉਂ ਨਹੀਂ ਖੜਿਆ। ਜਦੋਂ ਭੂਮੀਏ ਨੂੰ ਪਤਾ ਲੱਗਾ ਵੀ ਨਜਾਇਜ਼ ਹੀ ਬੰਦੇ ਕੁੱਟੀ ਦੇ ਆ, ਉਹ ਆਪ ਹੀ ਤੁਰ ਪਿਆ ਰਾਜੇ ਵੱਲ। ਜਾ ਕੇ ਰਾਜੇ ਨੂੰ ਕਹਿੰਦਾ, ਹੇ ਰਾਜਨ, ਇਹ ਚੋਰ ਤੇ ਮੈਂ ਆਂ, ਆਹ ਬੰਦੇ ਨਿਰਦੋਸ਼ ਨੇ, ਇਹਨਾਂ ਨੂੰ ਛੱਡ ਦੇ। ਰਾਜਾ ਕਹਵੇ, ਮੈਂ ਇੰਜ ਕਿੰਜ ਮੰਨਾਂ? ਜਿਨ੍ਹਾਂ ਨੂੰ ਮੈਂ ਡਾਂਗ ਫੇਰਨ ਡਿਆ ਉਹ ਮੰਨਣ ਨਹੀਂ ਡਏ, ਤੇ ਤੇਰੇ ਅਜੇ ਵੱਜੀ ਕੋਈ ਨਹੀਂ, ਆਪਣੇ ਆਪ ਹੀ ਮੰਨੀ ਜਾਨਾ। ਭੂਮੀਆ ਕਹਿੰਦਾ, ਰਾਜਾ, ਮੈਂ ਹੀ ਚੋਰ ਆਂ, ਇਹ ਚੋਰ ਨਹੀਂ ਗੇ। ਰਾਜਾ ਕਹਿੰਦਾ, ਸਬੂਤ ਲਿਆਓ। ਭੂਮੀਆ ਕਹਿੰਦਾ, ਰਾਤ ਦੇ ਪਹਿਰੇਦਾਰਾਂ ਨੂੰ ਪੁੱਛ, ਇਹਨਾਂ ਨੂੰ ਮੈਂ ਕੀ ਕਹਿ ਕੇ ਅੰਦਰ ਆਇਆ ਸਾਂ। ਉਹ ਕਹਿਣ ਜੀ ਇਹ ਚੋਰ ਕਹਿ ਕੇ ਗਿਆ ਸੀ। ਰਾਜਾ ਕਹਵੇ, ਮੈਂ ਨਹੀਂ ਇੰਜ ਮੰਨਦਾ। ਭੂਮੀਆ ਕਹਵੇ, ਤੇਰੇ ਤਖਤ ਤੇ ਜਾ ਕੇ ਵੇਖ, ਫਲਾਣੇ ਬੰਨੇ ਮੈਂ ਲੂਣ ਖਿਲਾਰਿਆ, ਉਹ ਤੇਰਾ ਪਦਾਰਥ ਖਿਲਾਰਿਆ ਜਿਹੜਾ ਤੂੰ ਖਾਨਾ। ਰਾਜੇ ਨੂੰ ਗੱਲ ਸਮਝ ਆ ਗਈ ਵੀ ਇਹ ਤੇ ਮੈਨੂੰ ਹੀ ਪਤਾ ਵੀ ਮੈਂ ਕੀ ਖਾਨਾ। ਰਾਜਾ ਫੇਰ ਵੀ ਨਾ ਮੰਨਿਆ। ਭੂਮੀਏ ਨੂੰ ਕਹਿੰਦਾ, ਭੂਮੀਆ, ਇੰਜ ਨਹੀਂ, ਚੱਲ ਇੱਕ ਸਬੂਤ ਜੇ ਹੋਰ ਦਵੇਂ, ਫਿਰ ਮੰਨ ਵੀ ਲਾਂਗੇ ਵੀ ਚੋਰੀ ਤੂੰ ਕੀਤੀ ਹੈ।
ਭੂਮੀਆਂ ਕਹਿੰਦਾ, ਰਾਜਾ, ਜਿਹੜੀ ਸਮਾਨ ਮੈਂ ਇਕੱਠਾ ਕੀਤਾ ਹੈ, ਜੇ ਖੋਲ੍ਹਿਆ ਨਹੀਂ ਤੇ ਉਹਨੂੰ ਕਮਰੇ ਦੇ ਵਿੱਚ ਕਰਕੇ ਖੋਲ੍ਹ, ਬਾਹਰ ਖਲੋ ਕੇ ਮੈਂ ਦੱਸਾਂਗਾ ਆਹ ਚੀਜ਼ ਮੈਂ ਕਿੱਥੋਂ ਲਾਹੀ ਹੈ, ਕਿੰਨੀ ਕੀਮਤ ਦੀ ਹੈ, ਕਿਹੜੀ ਥਾਂ ਤੇ ਮੈਂ ਰੱਖੀ ਹੈ, ਕਿੱਦਾਂ ਬੰਨ੍ਹੀ ਹੈ। ਜਦੋਂ ਰਾਜੇ ਨੇ ਇਦਾਂ ਕੀਤਾ, ਉਹਨੇ ਕੱਲੀ ਕੱਲੀ ਚੀਜ਼ ਦਾ ਸਹੀ ਸਹੀ ਟਿਕਾਣਾ ਦੱਸਤਾ। ਰਾਜੇ ਨੂੰ ਯਕੀਨ ਤੇ ਆ ਗਿਆ ਵੀ ਚੋਰੀ ਇਹਨੇ ਕੀਤੀ ਹੈ। ਰਾਜਾ ਬੜਾ ਹੈਰਾਨ ਹੈ। ਉਹ ਪੁੱਛਦਾ ਵੀ ਤੂੰ ਸੱਚ ਕਿਵੇਂ ਬੋਲਣ ਡਿਆ? ਚੋਰ ਤੇ ਕਦੀ ਸੱਚ ਬੋਲਦਾ ਨਹੀਂ। ਉਹਨੇ ਫਿਰ ਜਿਹੜੀ ਗੱਲ ਰਾਜੇ ਅੱਗੇ ਖੋਲ੍ਹੀ ਹੈ, ਰਾਜੇ ਨੂੰ ਦੱਸਿਆ, ਰਾਜਾ, ਮੇਰੇ ਹਿਰਦੇ 'ਚ ਗੁਰੂ ਨਾਨਕ ਦੀ ਗੱਲ ਵਸੀ ਆ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਤਾਂ ਮੈਂ ਤੇਰੇ ਅੱਗੇ ਸੱਚ ਬੋਲਣ ਡਿਆ, ਤਾਂ ਤੇਰਾ ਮੈਂ ਸਮਾਨ ਨਹੀਂ ਖੜਿਆ, ਤਾਂ ਕਰਕੇ ਤੇਰੇ ਸਾਹਮਣੇ ਆਪ ਆ ਗਿਆ। ਭਾਈ ਭੂਮੀਆਂ ਰਾਜੇ ਨਾਲ ਜਿਹੜੇ ਬਚਨ ਕਰਦਾ ਹੈ, ਫੌਜਾਂ ਦਾ ਕਵੀਸ਼ਰ ਜਥਾ ਇਉਂ ਬੇਨਤੀ ਕਰ।
ਕਹੇ ਭੂਮੀਆਂ ਸੁਣਾਵਾਂ ਬੀਤੀ ਸੱਚੀ ਜੋ ਕਹਾਣੀ, ਰਾਤ ਨੂੰ ਚੋਰੀ ਕਾਹਤੋਂ ਨਾ, ਕਾਹਤੋਂ ਨਾ ਬਾਦਸ਼ਾਹ ਕੀਤੀ, ਮੁੜਿਆ ਕਿਉਂ ਖਾਲੀ ਰਾਤ ਨੂੰ ਚੋਰੀ ਕਾਹਤੋਂ ਨਾ।
ਛੱਡ ਬੱਧੇ ਹੋਏ ਮਾਲ ਨੂੰ, ਨਸਿਆ ਕੀਤਾ ਨਹੀਂ ਨੁਕਸਾਨ ਨੂੰ ਮੇਰੇ ਗੁਰਾਂ ਦਾ। ਗੁਰਾਂ ਦਾ ਬਚਨ ਮਨ ਵਸਿਆ, ਸੁਣ ਲੈ ਲਗਾ ਕੇ ਧਿਆਨ ਨੂੰ ਜੀ ਮੇਰੇ ਗੁਰਾਂ ਦਾ।
ਕਹੇ ਭੂਮੀਆਂ ਸੁਣਾਵਾਂ ਬੀਤੀ ਸੱਚੀ ਜੋ ਕਹਾਣੀ, ਰਾਤ ਨੂੰ ਚੋਰੀ ਕਾਹਤੋਂ ਨਾ, ਕਾਹਤੋਂ ਨਾ ਬਾਦਸ਼ਾਹ ਕੀਤੀ, ਮੁੜਿਆ ਕਿਉਂ ਖਾਲੀ ਰਾਤ ਨੂੰ ਚੋਰੀ ਕਾਹਤੋਂ ਨਾ।
ਛੱਡ ਬੱਧੇ ਹੋਏ ਮਾਲ ਨੂੰ, ਨਸਿਆ ਕੀਤਾ ਨਹੀਂ ਨੁਕਸਾਨ ਨੂੰ ਮੇਰੇ ਗੁਰਾਂ ਦਾ। ਗੁਰਾਂ ਦਾ ਬਚਨ ਮਨ ਵਸਿਆ, ਸੁਣ ਲੈ ਲਗਾ ਕੇ ਧਿਆਨ ਨੂੰ ਮੇਰੇ ਗੁਰਾਂ ਦਾ।
ਫੇਰ ਭੂਮੀਆਂ ਜ਼ਬਾਨੋਂ ਆਖੇ ਸੱਚ ਦੀ ਸੁਣਾਵਾਂ ਵਾਰਤਾ ਮੇਰੇ ਗੁਰੂ ਨੇ, ਗੁਰੂ ਨੇ ਬਚਨ ਤਿੰਨ ਆਖੇ, ਤਿੰਨਾਂ ਚ ਜਹਾਨ ਤਾਰਤਾ ਮੇਰੇ ਗੁਰੂ ਨੇ।
ਪਹਿਰੇਦਾਰ ਨੂੰ ਚੋਰ ਮੈਂ ਦੱਸਿਆ, ਪੁੱਛ ਲੈ ਬੁਲਾ ਕੇ ਬਿਆਨ ਨੂੰ ਮੇਰੇ ਗੁਰਾਂ ਦਾ। ਗੁਰਾਂ ਦਾ ਬਚਨ ਮਨ ਵਸਿਆ, ਸੁਣ ਲੈ ਲਗਾ ਕੇ ਧਿਆਨ ਨੂੰ ਜੀ ਮੇਰੇ ਗੁਰਾਂ ਦਾ।
ਉਹ ਕਦੇ ਬੋਲਣਾ ਨਹੀਂ ਝੂਠ, ਜ਼ਬਾਨੋਂ ਲੂਣ ਨਹੀਂ ਹਰਾਮ ਕਰਨਾ, ਪਿਆਰੀ ਜਾਨ ਤੋਂ, ਪਿਆਰੀ ਜਾਨ ਤੋਂ ਇਹ ਗੁਰੂ ਦੀ ਨਿਸ਼ਾਨੀ ਪੈ ਜੇ ਭਾਵੇਂ ਦੁੱਖ ਜਰਨਾ, ਪਿਆਰੀ ਜਾਨ ਤੋਂ।
ਨਾਲ ਖੁਸ਼ੀ ਦੇ ਬਾਦਸ਼ਾਹ ਹੱਸਿਆ, ਚੋਰ ਤਾਂ ਸੁਣਾਵੇ ਗਿਆਨ ਨੂੰ ਮੇਰੇ ਗੁਰਾਂ ਦਾ। ਗੁਰਾਂ ਦਾ ਬਚਨ ਮਨ ਵਸਿਆ, ਸੁਣ ਲੈ ਲਗਾ ਕੇ ਧਿਆਨ ਨੂੰ ਮੇਰੇ ਗੁਰਾਂ ਦਾ।
ਤੀਜਾ ਬਚਨ ਬਾਦਸ਼ਾਹ ਜਾਣੀ ਜਿਹਦੀ ਹੋਣ ਲੱਗੀ ਕਾਰਤਾ, ਜਦੋਂ ਦਿਸ ਗਈ, ਦਿਸ ਗਈ ਉਲਝਦੀ ਤਾਣੀ ਕੀਤੀ ਤੂੰ ਗਰੀਬ ਮਾਰਦਾ, ਜਦੋਂ ਦਿਸ ਗਈ।
ਉਹ ਜਦੋਂ ਪੁਲਿਸ ਕਟਹਿਰਾ ਕੱਸਿਆ ਹਰ ਤੱਕੜੀ ਪੁਰਾਣ ਨੂੰ ਮੇਰੇ ਗੁਰਾਂ ਦਾ। ਗੁਰਾਂ ਦਾ ਬਚਨ ਮਨ ਵਸਿਆ, ਸੁਣ ਲੈ ਲਗਾ ਕੇ ਧਿਆਨ ਨੂੰ ਮੇਰੇ ਗੁਰਾਂ ਦਾ।
ਭੂਮੀਆ ਕਹਿੰਦਾ, ਰਾਜਾ, ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਆਂ। ਰਾਜਾ ਹੱਸਣ ਲੱਗ ਪਿਆ। ਰਾਜਾ ਕਹਿੰਦਾ, ਭੂਮੀਆ, ਜੇ ਕਿਸੇ ਚੋਰ ਦਾ ਨਾਂ ਲੈਂਦੋ ਮੈਂ ਮੰਨ ਵੀ ਲੈਂਦਾ, ਕਿੱਥੇ ਗੁਰੂ ਨਾਨਕ ਸਾਹਿਬ, ਕਿੱਥੇ ਤੂੰ? ਭੂਮੀਆ ਕਹਿੰਦਾ, ਨਹੀਂ ਰਾਜਾ ਜੀ, ਮੈਂ ਉਹਦਾ ਹੀ ਸਿੱਖ ਆਂ। ਉਹਨਾਂ ਮੈਨੂੰ ਤਿੰਨ ਬਚਨ ਕਹੇ ਆ। ਤੂੰ ਇਹ ਜਾਣਨਾ ਚਾਹੁੰਦਾ ਨਾ ਵੀ ਸਮਾਨ ਬੱਝਾ ਚੋਰ ਕਿਵੇਂ ਛੱਡ ਗਿਆ? ਇਹੋ ਜਿਹੀਆਂ ਦੋ ਪੰਡਾਂ ਚੁੱਕ ਕੇ ਖੜ ਸਕਦਾ ਮੈਂ ਹੁਣ, ਪਰ ਤੇਰਾ ਲੂਣ ਖਾ ਲਿਆ ਸੀ। ਮੇਰੇ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਨਮਕ ਹਰਾਮੀ ਨਹੀਂ ਕਰਨੀ। ਇਹ ਗੁਰੂ ਨਾਨਕ ਸਾਹਿਬ ਦੇ ਸਿਧਾਂਤਕ ਬਚਨ ਹੈ। ਜਿਹੜਾ ਇਹਨਾਂ ਦੀ ਪਾਲਣਾ ਕਰੇਗਾ, ਉਹ ਇੱਥੇ ਵੀ ਧੰਨ ਆ ਤੇ ਅੱਗੇ ਵੀ ਉਹਨੂੰ ਮਾਣ ਮਿਲੇਗਾ। ਗੁਰੂ ਨਾਨਕ ਦੀਆਂ ਬੜੀਆਂ ਵੱਡੀਆਂ ਘਾਲਣਾਵਾਂ ਨੇ, ਦਇਆ ਨੇ, ਉਹਨਾਂ ਦੀਆਂ ਬਾਤਾਂ ਨੇ। ਤੇ ਹੁਣ ਮੈਂ ਇੱਥੇ ਸਮਾਪਤੀ ਕਰਦਾ। ਮੇਰੇ ਸਤਿਕਾਰਯੋਗ ਬਾਬਾ ਜੀ, ਬਾਬਾ ਗੁਰਵਿੰਦਰ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਬੇਅੰਤ ਮਾਣ। ਇਤਿਹਾਸ, ਉਹਨਾਂ ਦੇ ਪਿਤਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਆਈ ਹੈ, ਮਹਾਂਪੁਰਖਾਂ ਵੱਲੋਂ, ਸਾਰਿਆਂ ਵੱਲੋਂ। ਹੁਣ ਮੈਂ ਇਹ ਸੋਚਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਉਹਨਾਂ ਨਾਲੋਂ ਵੱਡਾ ਨਹੀਂ ਕੋਈ। ਭਾਵੇਂ ਕਿ ਜਿਹੜਾ ਉਹਨਾਂ ਨੂੰ ਜਪਦਾ, ਉਹ ਉਹੀ ਹੋ ਜਾਂਦਾ ਹੈ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਕੋਈ ਸ਼ੰਕਾ ਨਹੀਂ ਗਾ, ਪਰ ਗੁਰੂ ਦੀ ਹਜ਼ੂਰੀ 'ਚ ਗੁਰੂ ਹੀ ਸਭ ਕੁਝ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੀ ਹਜ਼ੂਰੀ 'ਚ ਸਤਿਗੁਰਾਂ ਦੀਆਂ ਖੁਸ਼ੀਆਂ ਲਈਆਂ, ਮਹਾਰਾਜ ਬੇਅੰਤ ਖੁਸ਼ੀਆਂ ਬਖਸ਼ਿਸ਼ ਕਰਨ। ਮੈਂ ਇੱਕ ਬਚਨ ਕਹਿ ਕੇ ਸਮਾਪਤੀ ਕਰਦਾ। ਸਤਿਗੁਰਾਂ ਦੀ ਦਰਬਾਰ ਵਿੱਚ ਕਹਿੰਦੇ ਇੱਕ ਵਾਰੀ ਅੰਨ੍ਹਾ ਬੰਦਾ ਮੱਥਾ ਟੇਕਣ ਆ ਗਿਆ, ਜਿਹਨੂੰ ਦਿਖਦਾ ਕੱਖ ਵੀ ਨਹੀਂ ਸੀ, ਅੰਨ੍ਹਾ ਮੱਥਾ ਟੇਕਣ ਆਇਆ। ਜਿਹੜਾ ਮੱਥਾ ਟੇਕਣ ਆਇਆ, ਉਹਨੂੰ ਫੜ ਕੇ ਸੰਗਤ 'ਚ ਬਿਠਾ ਲਿੱਤਾ। ਸੰਗਤ ਵਿੱਚ ਬੜੇ ਪ੍ਰਕਾਰ ਦੇ ਗੁਰਮੁਖ ਬੈਠੇ ਹੁੰਦੇ ਆ। ਕਿਸੇ ਨੇ ਉਹਨੂੰ ਪੁੱਛਿਆ, ਓਏ ਤੂੰ ਤੇ ਅੰਨ੍ਹਾ, ਤੈਨੂੰ ਤੇ ਇਹ ਵੀ ਨਹੀਂ ਪਤਾ ਸਤਿਗੁਰਾਂ ਦਾ ਪ੍ਰਕਾਸ਼ ਕਿੱਧਰ ਹੈ, ਤੂੰ ਆਪ ਕਿੱਧਰ ਬਹਿਣਾ ਹੈ? ਤੈਨੂੰ ਤੇ ਇਹ ਵੀ ਨਹੀਂ ਪਤਾ ਕਿਹੜਾ ਆਇਆ ਕਿਹੜਾ ਗਿਆ, ਤੇਰੇ ਆਉਣ ਦਾ ਕੋਈ ਫਾਇਦਾ ਸੀ? ਉਹਨੇ ਜਵਾਬ ਦਿੱਤਾ, ਕਹਿੰਦਾ, ਮੈਂ ਹੀ ਅੰਨ੍ਹਾ, ਉਹ ਜਿਹੜਾ ਸਾਹਮਣੇ ਬੈਠਾ ਉਹ ਤੇ ਨਹੀਂ ਨਾ ਅੰਨ੍ਹਾ, ਵੀ ਮੈਨੂੰ ਹੀ ਕੱਖ ਨਹੀਂ ਦਿਖਦਾ, ਉਹਨੂੰ ਤੇ ਦਿਖਦਾ ਨਾ ਵੀ ਮੈਂ ਆ ਗਿਆ। ਇਹੋ ਹੀ ਗੱਲ ਵੱਡੀ ਹੈ। ਐਵੇਂ ਉਹ ਗੁਰੂ ਸਮਰੱਥ ਆ, ਜਿਹੜਾ ਜਿਹੜਾ ਵੀ ਇੱਥੇ ਆਇਆ, ਸਤਿਗੁਰੂ ਸਾਰਿਆਂ ਨੂੰ ਹੀ ਜਾਣਦੇ ਆ। ਤੇ ਮਹਾਰਾਜ ਸਾਰਿਆਂ ਦੀ ਭਾਵਨਾ ਸਫਲੀ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਸਿੰਘ ਸਾਹਿਬ ਜਥੇਦਾਰ ਬਾਬਾ ਉਦੇ ਸਿੰਘ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਪ੍ਰਕਾਸ਼।